ਸੀਟ ਕਵਰ ਪੂਰੇ ਵਧੀਆ, ਮੈਟ ਮੂਟ ਪੂਰੇ ਵਧੀਆ ਗੱਡੀ ਨੂੰ, ਦੋ ਹਜ਼ਾਰ ਦਸ ਮਾਡਲ ਆ। ਡਿਮਾਂਡ ਓਨਲੀ ਇੱਕ ਲੱਖ ਵੀਹ ਹਜ਼ਾਰ ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਤੁਹਾਡਾ ਹੋ ਜਾਊਗਾ। ਬਾਈ ਦਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣਾ ਪੇਜ Punjab Toor ਤੇ। ਲੈ ਵੀ ਤੁਹਾਡੇ ਵਾਸਤੇ ਬਾਈ ਜਗਸੀਰ ਕੋਲੇ ਆਇਆ ਆਪਾਂ ਸ਼ਹਿਰ ਗੋਨਿਆਣਾ ਮੰਡੀ ਦੇ ਵਿੱਚ ਸਾਫ਼ ਸੁਥਰੀਆਂ ਤੇ ਸੋਹਣੀਆਂ ਗੱਡੀਆਂ ਲੈ ਕੇ ਆਏਗੇ। ਪਹਿਲੇ ਨੰਬਰ ਦੀ ਗੱਡੀ ਹੈ ਬਾਈ ਜੀ ਵੈਗਨਰ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਪੈਟਰੋਲ ਪਲੱਸ ਸੀ ਐਨ ਜੀ, ਓਕੇ ਗੱਡੀ ਹੈ, ਦੋ ਹਜ਼ਾਰ ਦਸ ਮਾਡਲ ਆ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, ਟਾਇਰਾਂ ਦੀ ਹਾਲਤ ਚੰਗੀ ਆ, ਰੰਗ ਪੇਂਟ ਦੀ ਗੱਡੀ ਓਰੀਜਨਲ ਆ ਗਈ। ਗੱਡੀ ਦੀ ਡਿਮਾਂਡ ਹੈਗੀ ਆ ਬਾਈ ਜੀ ਓਨਲੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਤੁਹਾਡਾ ਹੋ ਜਾਊਗਾ। ਲੈ ਵੀ ਦੂਜੇ ਨੰਬਰ ਦੀ ਗੱਡੀ ਤੇ ਮਰਵਾਈ ਕਰਨ ਨਿਗਾਹ, ਆਲਟੋ ਆ ਗਈ ਹੈ, ਬਹੁਤ ਵਧੀਆ ਸਾਫ਼ ਸੁਥਰੀ ਸੀ ਗੱਡੀ ਹੈ, ਸੋਹਣੀ ਗੱਡੀ ਆ, ਗੱਲਬਾਤ ਓਕੇ, ਦੋ ਹਜ਼ਾਰ ਨੌ ਮਾਡਲ ਆ, ਫਿੱਕਾ ਗੋਲਡਨ ਕਲਰ ਆ, ਟਾਇਰਾਂ ਦੀ ਹਾਲਤ ਚੰਗੀ ਪਈ ਹੈਗੀ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਸਾਫ਼ ਸੁਥਰੀ ਗੱਡੀ ਆ। ਇਹ ਵੀ ਅੰਦਰ ਬਾਹਰ ਜ਼ਰੂਰ ਮਰਵਾ ਦੀ ਕਰਾਂ ਨਿਗਾਹ। ਸੀਟ ਕਵਰ ਪੂਰੇ ਵਧੀਆ, ਇੰਟੀਰੀਅਰ ਵਜੋਂ ਸਾਫ਼ ਸੁਥਰੀ ਹੈ, ਮੈਟ ਮੂਟ ਪੂਰੇ ਸੋਹਣੀ ਗੱਡੀ ਦੇ ਵਿੱਚ ਪਏ ਵੀ ਹੈਗੇ। ਦੋ ਹਜ਼ਾਰ ਨੌ ਮਾਡਲ, ਓਨਲੀ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਲੈ ਜਾਓ ਬਾਈ ਜੀ, ਇਕੱਲੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਮਿਲ ਜੂ ਤੁਹਾਨੂੰ ਇਹ। ਇਹ ਤੋਂ ਬਾਅਦ ਆ ਗਈ ਬਾਈ ਜੀ ਪੈਟਰੋਲ ਦੀ ਗੱਡੀ ਆ ਗਈ ਹੈਗੀ ਵੀ ਐਕਸ ਆਈ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਦੋ ਹਜ਼ਾਰ ਨੌ ਮਾਡਲ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਅੰਦਰ ਬਾਹਰ ਜ਼ਰੂਰ ਮਰਵਾ ਦੀ ਕਰਾਂ ਨਿਗਾਹ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, ਦੋ ਹਜ਼ਾਰ ਨੌ ਮਾਡਲ ਹੈ, ਸੀਟ ਕਵਰ ਸੋਹਣੀ, ਇੰਟੀਰੀਅਰ ਸਾਫ਼ ਸੁਥਰਾ ਗੱਡੀ ਦਾ, ਚੰਗੀ ਹਾਲਤ ਦੇ ਵਿੱਚ ਆ, ਘੈਂਟ ਗੱਲਬਾਤ ਆ ਗੱਡੀ। ਡਿਮਾਂਡ ਓਨਲੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਲੈ ਵੀ ਫਿਗੋ ਆ ਗਈ ਹੈਗੀ, ਦੋ ਹਜ਼ਾਰ ਦਸ ਮਾਡਲ ਹੈ, ਅਲਾਏ ਅਲੂਏ ਲੱਗੇ ਵੇ ਆ, ਪੋਲੋ ਦੇ ਟਾਇਰ ਲੱਗੇ ਵੇ ਆ ਗੱਡੀ ਨੂੰ, ਚੰਗੀ ਹਾਲਤ ਦੇ ਵਿੱਚ ਆ, ਚਿੱਟੇ ਕਲਰ ਦੇ ਵਿੱਚ ਆ, ਬਠਿੰਡਾ ਨੰਬਰ ਆ ਗੱਡੀ ਦਾ, ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਤੇ ਵੀ ਅੰਦਰ ਬਾਹਰ ਜ਼ਰੂਰ ਮਰਵਾ ਦੀ ਕਰਾਂ ਨਿਗਾਹ। ਲੈ ਵੀ ਸੀਟ ਕਵਰ ਗੱਡੀ ਦੇ ਪੂਰੇ ਸੋਹਣੇ ਆ, ਮੈਟ ਮੂਟ ਪੂਰੇ ਵਧੀਆ ਲੱਗੇ ਵੇ ਆ, ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ। ਤੁਸੀਂ ਪਹੁੰਚਣਾ ਬਾਈ ਜਗਸੀਰ ਕੋਲੇ ਗੋਨਿਆਣਾ ਮੰਡੀ ਦੇ ਵਿੱਚ, ਸਾਫ਼ ਸੁਥਰੀ ਤੇ ਘੈਂਟ ਗੱਡੀ ਆ। ਓਨਲੀ ਨੱਬੇ ਹਜ਼ਾਰ ਰੁਪਏ ਦੇ ਵਿੱਚ ਗੱਡੀ ਮਿਲ ਜੂਗੀ, ਸਸਤੀਆਂ ਗੱਡੀਆਂ ਲਿਆਂਦੀਆਂ ਬਾਈ ਨੇ, ਓਨਲੀ ਨੱਬੇ ਹਜ਼ਾਰ ਦੇ ਵਿੱਚ। ਘੈਂਟ ਗੱਲਬਾਤ ਆ ਗੱਡੀਆਂ ਦੀ, ਸਾਫ਼ ਸੁਥਰੀਆਂ ਸੋਹਣੀਆਂ ਗੱਡੀਆਂ। ਲੈ ਵੀ ਆਲਟੋ ਤੇ ਮਰਵਾ ਦੀ ਕਰਾਂ ਨਿਗਾਹ, ਸਿਲਵਰ ਕਲਰ ਦੇ ਵਿੱਚ ਆ, ਦੋ ਹਜ਼ਾਰ ਦਸ ਮਾਡਲ ਆ, ਸੋਹਣੀ ਗੱਡੀ ਆ, ਸਾਫ਼ ਸੁਥਰੀ ਆ, ਰੰਗ ਪੇਂਟ ਦੀ ਵਧੀਆ ਹੈਗੀ। ਛੱਤ ਤੇ ਜ਼ਰੂਰ ਮਰਵਾ ਦੀ ਨਿਗਾਹ ਬਾਈ। ਅੰਦਰ ਬਾਹਰ ਟਾਇਰ ਟੂਰ ਪੂਰੇ ਵਧੀਆ ਗੱਡੀ ਦੇ ਵਿੱਚ, ਸੀਟ ਦੇ ਟਾਇਰ ਆ, ਸੀਟ ਕਵਰ ਪੂਰੇ ਵਧੀਆ, ਮੈਟ ਮੂਟ ਪੂਰੇ ਵਧੀਆ ਗੱਡੀ ਨੂੰ, ਦੋ ਹਜ਼ਾਰ ਦਸ ਮਾਡਲ ਆ, ਡਿਮਾਂਡ ਓਨਲੀ ਇੱਕ ਲੱਖ ਵੀਹ ਹਜ਼ਾਰ ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਤੁਹਾਡਾ ਹੋ ਜਾਊਗਾ। ਬਾਈ ਦਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਤੇ ਤੋਂ ਬਾਅਦ ਆ ਗਈ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ, ਸੋਹਣੀ ਆ, ਸਟਾਰ ਵਾਲੇ ਲਾਏ ਲੱਗੇ ਵੇ ਆ। ਮੂਹਰਲੇ ਟਾਇਰ ਬਿਲਕੁਲ ਨਵੇਂ ਪੋਲੋ ਕੰਪਨੀ ਦੇ, ਮਗਰਲੇ ਟਾਇਰਾਂ ਦੀ ਹਾਲਤ ਹੈਗੀ ਆ ਸੱਤਰ ਤੋਂ ਅੱਸੀ ਪੈਸੇ। ਘੈਂਟ ਗੱਡੀ ਆ, ਲੈ ਵੀ ਅੰਦਰ ਬਾਹਰੋਂ ਜ਼ਰੂਰ ਮਰਵਾਈ ਨਿਗਾ। ਇੰਟੀਰੀਅਰ ਸਾਫ ਸੁਥਰਾ, ਬਲੈਕ ਕਲਰ ਦੇ ਸ਼ੀਟ ਕਵਰ ਆ, ਨਵੇਂ ਸ਼ੀਟ ਕਵਰ ਆ, ਬਿਲਕੁਲ ਸੋਹਣੀ ਗੱਡੀ ਆ, ਸਾਫ ਸੁਥਰੀ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਡਿਮਾਂਡ ਓਨਲੀ ਇੱਕ ਲੱਖ ਅੱਸੀ ਹਜ਼ਾਰ ਰੁਪਿਆ, ਨੈਗੋਸ਼ੀਏਬਲ ਰੇਟ ਆ। ਨੰਬਰ ਸਕਰੀਨ ਤੇ ਛੱਡ ਦੇਂਗੇ, ਸੰਪਰਕ ਕਰਨ ਲਈ ਤੁਸੀਂ ਪਹੁੰਚਣਾ ਬਾਈ ਜਗਸੀਰ ਕੋਲੇ ਗੋਨਿਆਣਾ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ।